ਇੱਕ ਨੰਬਰ ਗਿਣਨਾ ਚਾਹੁੰਦਾ ਹਾਂ ਤੇ ਅਸ਼ਲਾ ਕਾ ਤੇ ਅਸ਼ਲਾ ਕਾ ਆ ਗਿਆ ਆ ਗਿਆ ਆ ਗਿਆ ਆਮੇ ਤੁਹਾਨੂੰ ਪਾਣਾ ਫਿਰ ਯਾਰ ਭਾਈ ਡਰ ਲੱਗਣ ਦੇ ਅੰਦਰ ਅੱਗੇ ਜਾ ਕੇ ਯਾਰ ਤਰਵਾਇਤਾ ਜੀ ਟੁੱਟ ਗਿਆ ਡੰਗਾ ਟੁੱਟਣੇ ਵਾਲਾ ਆ ਜੋ ਡੰਗੇ ਦੇ ਉੱਪਰੋਂ ਪਾਣੀ ਆਂਡਿਆ ਤਾਰਿਆ ਕੂੰਗੀ ਆਂਡਿਆ ਓਏ ਹਾਂ ਉਹ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਕੱਟਾ ਮੇਰਾ ਪਲ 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 ਬਲ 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 ਵਾਹਿਗੁਰੂ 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 ਉਹ ਪਾਪਾ ਖਵਾ ਜਾ ਵੀਰ ਪਾਪਾ ਕਰ ਹੁਣ ਥੋੜਾ ਜਿਹਾ ਬੋਏ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਮੇਰੇ ਫੋਨ 'ਚ ਵੀ ਆ ਮੀਓਂ। ਬਣਾਵਾਂਗੇ ਇੱਥੇ ਬਣਾਉਣੇ ਥੱਲੇ ਪਾਣੀ ਥੱਲੇ ਦੇਖ। ਥੱਲੇ ਦਾ ਕੀ ਮਾਹੌਲ ਹੈ। ਨਖੇ ਵਾਲੀ ਗੰਨ ਦੇ ਪਣੀ ਜੜ ਗਿਆ ਨਖੇ ਵਾਲੀ ਦੇ ਓ ਮੈਂ ਆ ਗਾੜੇ ਬਾਲੇ ਬਾਲੇ ਬਿੱਡੂ ਬਿੱਡੂ ਬੜਾ ਪਣੀ ਓਏ ਬਿੱਡੂ ਵਿਛਿਆ ਜਾ ਪੱਥਾ ਟੇਕ ਬਾਬੇ ਦੇ ਰਿਆ ਪ੍ਰਸ਼ਾਦ ਮੜੇ ਜਾ ਪ੍ਰਸ਼ਾਦ ਲਿਆ ਪੱਥਾ ਟਗੀਏ ਲਾ ਆ ਪਾਣੀ ਦੇ ਬਿਲਕੁਲ ਕੰਡੇ ਦੇ ਓਏ ਓ ਠੀਕ ਹੋ ਗਿਆ ਪੈ ਰੋ ਦੇ ਹੋਵੇ ਇਹ ਤਵਾਰ ਟੁੱਟ ਜਣੀ ਓਏ ਇਹ ਦੀਵਾਰ ਹੀ ਟੁੱਟ ਕੋ ਸਾਡੇ ਕੋ ਮਸਾ ਟੇਕੋ ਮਸਾ ਟੇਕੋ ਬਾਬੇ ਦੇ ਇਹ ਕੰਫੀਗਰ ਲਾ ਕੇ ਪਾੜੀ ਜਾਏਗਾ ਨਾ ਤੇ ਲਗਭਗ